ਆਖਿਰ ਐਸਾ ਕੀ ਹੁੰਦਾ ਹੈ Attari Wagah Border ਤੇ ਕਿ ਦੁਨੀਆ ਭਰ ਦੀ ਭੀੜ ਉੱਥੇ ਖਿੱਚੀ ਚਲੀ ਜਾਂਦੀ ਹੈ? ਭਾਰਤ Pakistan ਸਰਹੱਦ ਤੇ ਹਰ ਰੋਜ਼ ਹੋਣ ਵਾਲਾ ਇਹ ਸ਼ਾਨਦਾਰ ਦ੍ਰਿਸ਼ ਹੈ। Attari Wagah Border ਭਾਰਤ ਦੇ Punjab ਰਾਜ Amritsar ਦੇ ਨੇੜੇ ਸਥਿਤ ਹੈ। ਇੱਥੇ ਹਰ ਰੋਜ਼ ਸ਼ਾਮ ਨੂੰ ਇੱਕ ਸੁੰਦਰ ਮਾਰਚ ਕੀਤੀ ਜਾਂਦੀ ਹੈ। ਭਾਰਤੀ bsf ਅਤੇ ਪਾਕਿਸਤਾਨੀ ਜਵਾਨ ਵਧੀਆ ਤਾਲਮੇਲ ਦੇ ਨਾਲ ਮਾਰਚ ਕਰਦੇ ਹਨ। ਇਸ ਦੌਰਾਨ ਲੋਕ ਹਿੰਦੁਸਤਾਨ ਜਿੰਦਾਬਾਦ ਦੇ ਨਾਅਰੇ ਲਾਉਂਦੇ, ਝੰਡਾ ਲਹਿਰਾਉਂਦੇ ਤੇ ਪਿੱਛੇ ਬੈਕਗ੍ਰਾਉਂਡ ਵਿੱਚ ਸੂਫੀ ਮਿਊਜ਼ਿਕ ਚਲਾਇਆ ਜਾਂਦਾ ਹੈ। Attari Wagah Border ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਬਣਿਆ ਇਹ ਇੱਕ ਐਸਾ ਇਕਲੌਤਾ ਇਮੀਗ੍ਰੇਸ਼ਨ ਪੋਸਟ ਹੈ ਜਿੱਥੋਂ ਭਾਰਤ ਤੋਂ Pakistan ਅਤੇ Pakistan ਤੋਂ ਭਾਰਤ ਜਾਇਆ ਜਾ ਸਕਦਾ ਹੈ। ਵੱਡੀ ਭੀੜ ਰੋਜ਼ ਸ਼ਾਮ ਨੂੰ ਇਹ ਪਰੇਡ ਦੇਖਣ ਆਉਂਦੀ ਹੈ ਤੇ ਲੋਕ ਰਾਸ਼ਟਰਗਾਨ ਗਾਉਂਦੇ ਹਨ। ਇਹਨਾਂ ਭਾਵਨਾਵਾਂ ਵਿੱਚ ਰੌਲਾ ਅਤੇ ਦੇਸ਼ ਭਗਤੀ ਦੇ ਨਾਲ ਭਰਿਆ ਇੱਕ ਮਾਹੌਲ ਹੁੰਦਾ ਹੈ। ਇਹ ਇੱਕ ਐਸੀ ਜਗ੍ਹਾ ਹੈ ਜਿੱਥੇ ਦੋ ਅਲੱਗ-ਅਲੱਗ ਦੇਸ਼ਾਂ ਦੀਆਂ ਫੌਜਾਂ ਮਿਲ ਕੇ ਸਾਂਝੀ ਰਸਮਾਂ ਨਿਭਾਉਂਦੀਆਂ, ਪਰ ਰੁਤਬੇ ਤੇ ਪਿਆਰ ਦੇ ਨਾਲ।